ਤੇ ਜਾਂਦੇ ਜਾਂਦੇ ਗੱਲ ਕਰੀਏ ਸ਼ਰਮਾ ਜੀ ਕਿਸਾਨੀ ਦੀ, ਕਿਸਾਨੀ ਦੇ ਬਿਨਾਂ ਆਪਣਾ ਪ੍ਰੋਗਰਾਮ ਸਮਾਪਤ ਨਹੀਂ ਕਰ ਸਕਦੇ। ਖਨੌਰੀ ਬਾਰਡਰ ਤੇ 04 ਜਨਵਰੀ ਨੂੰ ਮਹਾਂ ਪੰਚਾਇਤ ਹੋਣੀ ਹੈ। ਤੁਹਾਡੇ ਦਾ ਹੁਣ 1-2 ਹੋ ਚੁੱਕੀ ਹੈ ਤਕਰੀਬਨ, ਕੁਛ ਹੀ ਘੰਟੇ ਜਿਹੜੇ ਨੇ ਉਹ ਬਾਕੀ ਬਚੇ ਨੇ।
ਪ੍ਰੇਮ ਜੀ, ਜਗਜੀਤ ਸਿੰਘ ਡੱਲੇਵਾਲ ਹੋਰੀ ਕਿਸਾਨੀ ਮੰਗਾਂ ਨੂੰ ਲੈ ਕੇ 13-14 ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਲੈ ਕੇ ਮਰਨ ਵਰਤ ਤੇ ਨੇ ਔਰ ਅੱਜ 38ਵਾਂ ਦਿਨ ਸ਼ੁਰੂ ਹੋ ਗਿਆ।
ਹਾਂਜੀ।
13 ਫਰਵਰੀ ਤੋਂ ਇਹ ਅੰਦੋਲਨ ਚੱਲ ਰਿਹਾ ਔਰ 26 ਨਵੰਬਰ ਤੋਂ ਉਹਨਾਂ ਦਾ ਮਰਨ ਵਰਤ ਜਾਰੀ ਹੈ।
ਹੂੰ
ਸੋ ਉਹ 37 38ਵੇਂ ਦਿਨ ਦੇ ਵਿੱਚ ਦਾਖਲ ਹੋ ਚੁੱਕਿਆ ਮਰਨ ਵਰਤ 37 ਦਿਨ ਪੂਰੇ ਹੋਣ ਤੋਂ ਬਾਅਦ।
ਹੂੰ
ਤੇ ਇਸੇ ਸੰਬੰਧ ਦੇ ਵਿੱਚ ਆਸ ਜਾਗੀ ਸੀ ਜਦੋਂ ਇਹ ਤੈਅ ਹੋਇਆ ਕਿ ਪੰਜਾਬ ਸਰਕਾਰ ਕੋਸ਼ਿਸ਼ ਕਰ ਰਹੀ ਹੈ ਸਰਕਾਰ ਨਾਲ ਗੱਲਬਾਤ, ਕੇਂਦਰ ਨਾਲ ਉਹਨਾਂ ਦਾ ਨੁਮਾਇੰਦਾ ਕੋਈ ਆ ਜਾਵੇ, ਜੇ ਗੱਲਬਾਤ ਸ਼ੁਰੂ ਹੋ ਜਾਂਦੀ ਸ਼ਾਇਦ ਡੱਲੇਵਾਲ ਹੋਰੀ ਮੈਡੀਕਲ ਸਹੂਲਤ ਲੈਣ ਲਈ ਤਿਆਰ ਹੋ ਜਾਂਦੇ। ਸੋ ਉਹਦੀ ਵੀ ਕੋਈ ਆਸ ਦੀ ਕਿਰਨ ਅਜੇ ਕੇਂਦਰ ਵੱਲੋਂ ਨਹੀਂ ਦਿਖਦੀ ਫਿਲਹਾਲ ਤਾਂ।
ਹੂੰ
ਤੇ ਦੂਸਰੇ ਪਾਸੇ ਮਤਲਬ ਕਿ ਜਿਹੜਾ ਅੱਜ ਸੁਪਰੀਮ ਕੋਰਟ 'ਚ ਸੁਣਵਾਈ ਆ ਕਿ ਪੰਜਾਬ ਸਰਕਾਰ ਨੇ ਫਿਰ 2-3 ਦਿਨ ਦਾ ਟਾਈਮ ਲਿਆ ਸੀਗਾ ਵੀ ਅਸੀਂ ਹੁਣ ਉਹਨਾਂ ਨੂੰ ਮੈਡੀਕਲ ਸਹੂਲਤ ਲਈ ਮਨਾ ਲਾਂਗੇ ਜਾਂ ਦੇ ਲਾਂਗੇ। ਅੱਜ 2 ਤਰੀਕ ਸਾਡੇ ਹੋ ਗਈ, ਸੋ ਅੱਜ ਸੁਪਰੀਮ ਕੋਰਟ 'ਚ ਫਿਰ ਸੁਣਵਾਈ ਹੋਣੀ ਹੈ।
ਹੂੰ
ਪੰਜਾਬ ਦੇ ਚੀਫ ਸੈਕਟਰੀ ਔਰ ਡੀਜੀਪੀ ਪੰਜਾਬ ਉਹ ਫਿਰ ਤਲਬ ਕੀਤੇ ਜਾਣਗੇ। ਸੋ ਦੇਖਦੇ ਹਾਂ ਹੁਣ ਅੱਜ ਕੀ ਜਵਾਬ ਦਿੰਦੇ ਆ। ਪਹਿਲਾਂ 3 ਦਿਨ ਲੈ ਲਏ ਸੀ ਹੋਰ ਉਹਨਾਂ ਨੇ।
ਹੂੰ ਹੂੰ
ਤੇ ਇਸੇ ਦੇ ਨਾਲ ਹੀ 4 ਤਰੀਕ ਨੂੰ ਫਿਰ ਖਨੌਰੀ ਬਾਰਡਰ ਤੇ ਡੱਲੇਵਾਲ ਹੋਰਾਂ ਨੇ ਮਹਾਂ ਪੰਚਾਇਤ ਰੱਖੀ ਹੈ, ਜਦੋਂ ਕਿ ਉਸੇ ਦਿਨ ਹਰਿਆਣੇ ਦੇ ਵਿੱਚ ਐਸਕੇਐਮ ਨੇ ਵੀ ਇੱਕ ਇਕੱਠ ਰੱਖਿਆ ਹੋਇਆ।
ਜੀ।
ਸੋ ਇਹ ਸੇਮ ਤਰੀਕਾ ਰੱਖਣ ਤੇ ਵੀ ਕਈ ਵਾਰ ਸਵਾਲ ਖੜੇ ਹੁੰਦੇ ਨੇ।
ਹੂੰ
ਉਹਨਾਂ ਨੇ ਇਕੱਠ ਪਹਿਲਾਂ ਰੱਖ ਲਿਆ ਸੀ, ਇਹ ਮਹਾਂ ਪੰਚਾਇਤ ਦੀ ਕਾਲ ਬਾਅਦ ਚੋਂ ਆਈ ਹੈ। ਪਰ ਡੱਲੇਵਾਲ ਹੋਰੀ ਕਹਿ ਰਹੇ ਨੇ ਕਿ ਵੀ ਜਿਹੜੇ ਮੁਲਕ ਭਰ ਦੇ ਕਿਸਾਨ ਮੇਰੇ ਲਈ ਹਾਰਾ ਨਾਰਾ ਮਾਰ ਰਹੇ ਨੇ ਜਾਂ ਮੇਰੇ ਨਾਲ ਖੜੇ ਨੇ ਜਾਂ ਜਿਹੜੀਆਂ ਧਿਰਾਂ ਮੇਰੇ ਨਾਲ ਖੜੀਆਂ ਨੇ, ਮੈਂ ਇੱਕ ਵਾਰ ਸਾਰਿਆਂ ਦੇ ਦਰਸ਼ਨ ਕਰਨਾ ਚਾਹੁੰਦਾ, ਪਤਾ ਨਹੀਂ ਕੱਲ ਨੂੰ ਕੀ ਹੋ ਜਾਵੇ, ਇਸ ਲਈ ਕਿ ਮੈਂ ਮਹਾਂ ਪੰਚਾਇਤ ਕਰ ਰਿਹਾ।
ਹੂੰ ਹੂੰ ਹੂੰ
ਤੇ ਇੱਧਰ 6 ਤਰੀਕ ਨੂੰ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਸ਼ੰਭੂ ਬਾਰਡਰ ਤੇ ਸਰਵਣ ਸਿੰਘ ਪੰਧੇਰ ਹੋਰਾਂ ਨੇ ਕਿਹਾ ਕਿ ਅਸੀਂ ਵੱਡਾ ਇਕੱਠ ਕਰਨ ਜਾ ਰਹੇ।
ਹੂੰ ਠੀਕ ਹੈ।
ਸੋ ਕਿਉਂਕਿ ਸ਼ੰਭੂ ਬਾਰਡਰ ਤੇ ਰੌਣਕਾਂ ਖਾਸੀਆਂ ਘੱਟ ਗਈਆਂ ਤੇ ਸਾਰਾ ਜ਼ੋਰ ਹੁਣ ਖਨੌਰੀ ਬਾਰਡਰ ਕੰਨੀ ਨੂੰ ਚਲਾ ਗਿਆ, ਇਸ ਲਈ ਇਹ ਵੀ ਫਿਕਰ ਹੋ ਜਾਂਦਾ ਕਿਉਂਕਿ ਕੁਝ ਇਸ ਨੂੰ ਮੁਕਾਬਲਾ ਵੀ ਬਣਾ ਰਹੀਆਂ ਨੇ ਧਿਰਾਂ ਆਪਣੇ ਆਪ ਕਿ ਕਿਹੜੇ ਬਾਰਡਰ ਤੇ ਕਿੰਨਾ ਕੀ, ਉਹ ਮੁਕਾਬਲੇ ਦੀ ਹੋੜ ਦੌੜ ਵੀ ਹੈ।
ਹੂੰ
ਸੋ ਕਈ ਵਾਰ ਫਿਰ ਮੰਗਾਂ ਪਿੱਛੇ ਰਹਿ ਜਾਂਦੀਆਂ, ਇਹ ਦੌੜ ਜ਼ਿਆਦਾ ਅੱਜ ਕੱਲ੍ਹ ਤੇਜ਼ ਚੱਲ ਰਹੀ ਹੈ, ਇਹ ਵੀ ਇੱਕ ਪ੍ਰਕਿਰਿਆ ਹੈਗੀ ਹੈ।
ਹੂੰ ਜੀ ਜੀ। ਹੂੰ
ਤੇ ਉੱਧਰ ਮਤਲਬ ਕਿ 3 ਤਰੀਕ ਨੂੰ ਇਹਨਾਂ ਨੇ ਮਿਲਣਾ ਸੀਗਾ ਸੁਪਰੀਮ ਕੋਰਟ ਵੱਲੋਂ ਜਿਹੜੀ ਬਣਾਈ ਗਈ ਕਮੇਟੀ ਹੈ ਐਸਕੇਐਮ ਨੇ, ਜਿਸ 'ਚ ਪਹਿਲਾਂ ਰਾਜੇਵਾਲ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਆਹ ਸਾਰੇ ਤੱਥ ਰਿਕਾਰਡ ਰੱਖਾਂਗੇ ਤੇ ਬਾਕੀ ਧਿਰ ਵੀ ਜਾਊਗੀ, ਖਰਚਿਆਂ ਦਾ ਹਿਸਾਬ ਕਿਤਾਬ ਵੀ ਦੇਵਾਂਗੇ, ਉਹਨਾਂ ਦਾ ਰਿਕਾਰਡ ਦਾ ਚੜ੍ਹੇ।
ਹੂੰ ਹੂੰ ਹੂੰ
ਪਰ ਹੁਣ ਐਸਕੇਐਮ ਨੇ ਫੈਸਲਾ ਕੀਤਾ ਕਿ ਅਸੀਂ ਸੁਪਰੀਮ ਕੋਰਟ ਦੀ ਕਮੇਟੀ ਨੂੰ ਨਹੀਂ ਮਿਲਾਂਗੇ।
ਹੂੰ
ਇੱਕ ਤਾਂ ਉਹ ਕਹਿੰਦੇ ਵੀ ਸਾਨੂੰ ਜਿਹੜਾ ਸੱਦਾ ਪੱਤਰ ਆਇਆ, ਚਿੱਠੀ ਆਈ, ਉਹ 'ਚ ਆਇਆ ਕਿ ਆਪਾਂ ਵਿਚਾਰਾਂ ਕਰੀਏ ਕਿ ਕਿਵੇਂ ਨਾ ਕਿਸਾਨਾਂ ਨੂੰ ਮਨਾਈਏ ਤੇ ਸੜਕਾਂ ਤੋਂ ਉਠਾਈਏ ਤਾਂ ਕਿ ਰਾਹ ਖੁੱਲੇ।
ਹੂੰ
ਐਸਕੇਐਮ ਕਹਿੰਦੀ ਕਿ ਵੀ ਰਾਹ ਕਿਸਾਨਾਂ ਨੇ ਥੋੜਾ ਰੋਕਿਆ, ਕਿ ਰਾਹ ਤਾਂ ਸਰਕਾਰ ਨੇ ਨਾਕਾ ਲਾਇਆ ਤਾਂ ਦਿੱਲੀ ਜਾ ਰਹੇ ਸੀ, ਦਿੱਲੀ ਜਾਣ ਦਿੰਦੇ।
ਹੂੰ ਹੂੰ ਹੂੰ
ਤੇ ਦੂਸਰਾ ਸੁਪਰੀਮ ਕੋਰਟ ਦੀ ਇਸ ਕਮੇਟੀ ਦੇ ਹਵਾਲੇ ਨਾਲ ਕਿ ਇਹ ਕਮੇਟੀ ਦੀ ਹੋਂਦ ਇਹ ਖਨੌਰੀ ਔਰ ਸ਼ੰਭੂ ਬਾਰਡਰ ਤੇ ਚੱਲ ਰਹੇ ਅੰਦੋਲਨ ਕਾਰਨ ਪੈਦਾ ਹੋਈ ਹੈ, ਤੇ ਜਿਹੜੀਆਂ ਧਿਰਾਂ ਅੰਦੋਲਨ ਲੜ ਰਹੀਆਂ ਨੇ ਔਰ ਉਹਨਾਂ ਜੇ ਉਹ ਉਸ ਕਮੇਟੀ ਕੋਲ ਨਹੀਂ ਜਾ ਰਹੀਆਂ ਤਾਂ ਜੇ ਸਾਡੇ ਜਾਣ ਨਾਲ ਕੋਈ ਗਲਤ ਸੁਨੇਹਾ ਨਾ ਚਲਾ ਜਾਵੇ।
ਹੂੰ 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 ਹੂੰ
ਇਸ ਲਈ ਕਹਿੰਦੇ ਕਿ ਅਸੀਂ ਕੋਈ ਭਰਮ ਭੁਲੇਖੇ 'ਚ ਨਹੀਂ ਪਾਉਣਾ ਚਾਹੁੰਦੇ, ਅਸੀਂ ਕਿਸਾਨਾਂ ਦੇ ਨਾਲ ਆ, ਠੀਕ ਅਸੀਂ ਇਸ ਅੰਦੋਲਨ ਸ਼ਾਮਲ ਨਹੀਂ ਹੋ ਰਹੇ, ਪਰ ਅਸੀਂ ਸਰਕਾਰੀ ਉਸ ਕਮੇਟੀ ਕੋਲ ਫਿਰ ਅਸੀਂ ਵੀ ਨਹੀਂ ਜਾਵਾਂਗੇ ਜੇ ਉਹ ਧਿਰ ਨਹੀਂ ਜਾ ਰਹੀ।
ਹੂੰ
ਸੋ ਇਸ ਲਈ ਇਹ ਵੀ ਪਹਿਲੂ ਹੈ ਤੇ ਸਭ ਦੀਆਂ ਨਜ਼ਰਾਂ ਇੱਕ ਵਾਰ ਫਿਰ ਡੱਲੇਵਾਲ ਹੋਰਾਂ ਤੇ ਲੱਗੀਆਂ ਨੇ ਕਿ ਉਹਨਾਂ ਦੀ ਜੀਵਨ ਕਿਵੇਂ ਬਚਦਾ, ਇਹਦੇ ਲਈ ਸਰਕਾਰ ਦੀ ਕੋਸ਼ਿਸ਼ ਕਿੰਨੀ ਕਾਮਯਾਬ ਹੁੰਦੀ ਹੈ ਜਾਂ ਕਿੰਨੀ ਕੁ ਤਨਦੇਹੀ ਨਾਲ ਕੋਸ਼ਿਸ਼ ਕਰ ਰਹੀ ਹੈ, ਇਹ ਵੀ ਇੱਕ ਸਵਾਲ ਹੈ।
ਹੂੰ ਜੀ ਬਿਲਕੁਲ ਬਿਲਕੁਲ। ਤੇ ਸ਼ਰਮਾ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।